ਸਿੱਧਾ ਗੱਲ, ਸਾਰੇ ਸਮਾਨ ਚੱਕ ਲਿਆ।
ਚਪੇੜ ਪੈਣੀ।
ਨਹੀਂ।
30 ਸਾਲ ਹੋ ਗਏ ਇੱਥੇ ਬੈਠੇ
ਝੂਠ ਮਾਰ
ਸਾਡਾ ਇਹ ਫਰਜ਼ ਸੀਗਾ ਵੀ ਬੀੜੀਆਂ ਸਿਗਰਟਾਂ ਬੱਚੇ ਨਾ ਪੀਣ, ਇੱਥੇ ਗੁਰੂ ਘਰ ਦੀ ਬੇਅਦਬੀ ਨਾ ਹੋਵੇ ਤੇ ਐਦਾਂ ਦੀ ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ ਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਿੱਥੇ ਵੀ ਕੋਈ ਜਗ੍ਹਾ ਮਿਲਦੀ ਜਾਂ ਪ੍ਰਵਾਸੀ ਆ, ਉਹ ਵੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਇੱਦਾਂ ਦੇ ਕੰਮ ਨਾ ਕਰੋ, ਵੀ ਆਪਾਂ ਬੀੜੀਆਂ ਸਿਗਰਟਾਂ ਕੋਈ ਨਸ਼ੇ ਤੋਂ ਦੂਰ ਕਰੀਏ। ਤੇ ਚਿੱਟੇ ਵਾਲਿਆਂ ਨਾਲ ਵੀ ਅਸੀਂ ਹੁਣ ਸਾਵਧਾਨ ਹੋ ਜਾਓ, ਚਿੱਟੇ ਵਾਲੇ ਵੀ, ਅਸੀਂ ਚਿੱਟੇ ਵਾਲੇ ਵੀ ਫੜਨੇ ਆ। ਜਿਹੜਾ ਸਾਨੂੰ ਵੀਡੀਓ ਪਾਊਗਾ ਉਹਦੀ ਗੁਪਤ ਰੱਖੀ ਜਾਊਗੀ ਵੀਡੀਓ, ਨਾਂ ਵੀ ਗੁਪਤ ਰੱਖਿਆ ਜਾਊਗਾ ਉਹਦਾ, ਤੇ ਚਿੱਟੇ ਵਾਲੇ ਵੀ ਫੜਾਂਗੇ ਹੁਣ। ਆਹ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਏ ਹੈਗੇ ਆ ਸਾਹਮਣੇ। ਬਾਈ ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਤੇ ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਇਹ ਲੋਕ ਵਿਹਲੜ ਹੈਗੇ ਆ, ਵਿਹਲੜ ਜਿਹੜੇ ਕੰਮ ਕਰਦੇ ਪਏ ਆ। ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ। ਇਹ ਕਹਿੰਦੀ ਮੈਂ ਵੇਚਦੀ ਸੀ ਸਿਗਰਟਾਂ ਬੀੜੀਆਂ, ਪਰ ਹੁਣ ਜਿਹਨੇ ਨਾ ਦੀ ਇਹ ਤਾਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
तब से ਆਪਾਂ बंद कर दिए। वो कहीं कहीं रह गया।
ਹੁਣ
अब नहीं बेचेंगे, गलतियां में मानने के लिए तैयार। ਮੈਂ ਕਹਿੰਦੇ ਮੈਂ ਕਹਿੰਦੀ
ਮੰਨਦੀ ਆ, ਵੇਚਦੀ ਆ। ਵੀ ਇਹ ਲੋਕ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੀ ਥਾਲੀ ਦੇ ਵਿੱਚ ਖਾਂਦੇ ਆ, ਉਸੇ ਦੇ ਵਿੱਚ ਇਹ ਸਰਾਧ ਕਰਦੇ ਆ। ਇਹ ਪ੍ਰਵਾਸੀ ਲੋਕਾਂ ਦਾ ਹਾਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਬਣ ਜਾਓ, ਅਸੀਂ ਨਹੀਂ ਹਟਣਾ ਹੈਗਾ। ਅਸੀਂ ਤਾਂ ਜਿੱਥੇ ਵੀ ਕੋਈ ਘਟਨਾ ਹੁੰਦੀ ਹੋ, ਕੋਈ ਨਸ਼ਾ ਵਿਕਦਾ, ਅਸੀਂ ਜਾ ਕੇ ਛਾਪਾ ਮਾਰਨਾ ਤੇ ਬੰਦ ਕਰਾਉਣਾ। ਤੇ ਸਾਡੀ ਜਥੇਬੰਦੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ ਤੇ ਤਰਨਾ ਦਲ ਤੋਂ, ਤੇ ਅਸੀਂ ਸਾਰੇ ਉੱਥੋਂ ਸਾਡੀ ਜਥੇਬੰਦੀ ਦਾ ਆਰਡਰ ਹੈ ਵੀ ਇਹ ਚੀਜ਼ਾਂ ਅਸੀਂ ਬੰਦ ਕਰਵਾਉਣੀਆਂ ਤੇ ਕਰਵਾ ਕੇ ਹਟਾਂਗੇ। ਆਹ ਦੇਖੋ, ਨਿੱਕੇ ਨਿੱਕੇ ਬੱਚਿਆਂ ਤੋਂ ਸਿਗਰਟਾਂ ਬੀੜੀਆਂ ਵਿਕਾ ਰਹੇ ਆ, ਨਿੱਕੇ ਨਿੱਕੇ ਬੱਚਿਆਂ ਤੋਂ।
ਉਹ ਬੰਦਾ ਉਹੀ ਮੱਲੋ ਮੱਲੀ।
ਉਧਰ ਸੰਗਤ ਗੱਲ ਸਾਰੀ ਗੱਲ ਜਿਹੜੀ ਦੱਸਣੀ ਆ।
ਨਹੀਂ, 30 ਸਾਲ ਤੋਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ, ਤੁਸੀਂ ਕਿੱਥੋਂ ਕੰਮ ਕਰਦੇ ਆ ਰਹੇ ਹੋ?
ਮੈਂ ਉਧਰ ਸੀ ਜਗ੍ਹਾ।
ਨਹੀਂ, ਕਿੰਨੇ ਤੁਹਾਨੂੰ ਪਰਮਿਸ਼ਨ ਦਿੱਤੀ ਤੁਹਾਨੂੰ ਇਹ?
वो परमिशन दवाऊं मैं, अब तो बताया मेरे को, बोले नहीं।
ਉਹ ਅਲਾਟਮੈਂਟ ਨਹੀਂ ਹੋਈ।
ਤੁਸੀਂ ਸਿੱਖੀ ਸਮੇਂ ਤੁਸੀਂ ਇੱਥੇ ਜਰਦੇ ਪੂੜੀ ਵੇਚਦੇ ਪਏ ਹੋ।
ਭੈਣ ਦਾ ਵੀ ਝੂਠ ਬੋਲੀ ਜਾਣਾ, ਅਲਾਟਮੈਂਟ ਨਹੀਂ ਹੋਈ।
तो मैं उन सारे अभी चका के ले जा रहा है।
ਹੁਣ ਤਾਂ ਚੱਕਣਾ ਹੀ ਚੱਕਣਾ,
हाँ,
ਹੁਣ ਤਾਂ ਹੀ ਆ ਗਏ,
ਸਿਰ ਤੇ ਆ ਗਿਆ ਚੱਕਣਾ।
ਹੁਣ तो हाँ, चक लेने ਹੁਣ अपन में नहीं कोई मेरे को उधर किराया देता सी जगह से जी, मैं ਹੁਣ चक लेने सारे खोखा उठा के ले जा, नहीं बेचना बस।
ਹੁਣ ਤਾਂ ਹੀ ਚੱਕਣੇ ਹੀ ਚੱਕਣੇ ਤੁਸੀਂ। ਹਾਂ, ਚੱਕ ਲਓ।
हाँ।
ਜੇ ਗਾਂਹ ਵਾਸਤੇ ਲਾਇਆ ਫਿਰ ਤਾਂ ਨੁਕਸਾਨ
ਸਾਨੂੰ ਜੇ ਪਤਾ ਲੱਗ ਗਿਆ ਸੰਗਤ ਜੀ, ਇਹ ਮੰਨ ਗਿਆ ਹੈਗਾ ਵੀ ਖੋਖਾ ਇੱਥੇ ਨਹੀਂ ਲੱਗਣ ਦੇਣਾ ਹੈਗਾ।
हाँ। हाँ, ਮੰਨ ਗਿਆ, ਮੈਂ ਨਹੀਂ ਚੱਕਣਾ।
ਵਿੱਚ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ ਜਿਹੜੇ ਮੈਨੂੰ ਕਮੈਂਟ ਮਾਰਦੇ ਜਦੋਂ ਮੈਂ ਵਧੀਆ ਕੰਮ ਕਰਦਾ, ਜੇ ਕੰਮ ਕਰਨ ਨਹੀਂ ਦਿੰਦੇ ਸਾਨੂੰ, ਵਿੱਚ ਥੱਲੇ ਐਵੇਂ ਕਹਿਣਗੇ ਵਿਹਲੜ ਵਿਹਲੜ। ਉਹਨਾਂ ਨੂੰ ਵੀਰਾਂ ਨੂੰ ਕਹਿਣਾ ਤੁਸੀਂ ਵਿਹਲੇ ਬਹਿ ਕੇ ਕਮੈਂਟ ਮਾਰੀ ਜਾਓ, ਸਾਨੂੰ ਕੋਈ ਕੁੱਤੇ ਵਾਂਗੂ ਭੌਂਕੋ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਕੰਮ ਕਰਨਾ, ਸੇਵਾ ਕਰਨੇ ਲੱਗੇ ਹੋਏ ਆ, ਜਿਹੜਾ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਆਹ ਖੋਖਾ ਬੰਦ ਕਰਾ ਚੱਲੇ ਆ। ਅੱਜ ਤੋਂ ਬਾਅਦ ਜੇ ਖੋਖਾ ਲੱਗਿਆ ਤੇ ਇਹ ਜੁੱਤੀਆਂ ਉਹ ਫੇਰਾਂਗਾ, ਆਨਲਾਈਨ ਕੈਮਰੇ ਦਿਖਾਵਾਂਗਾ ਤੁਹਾਨੂੰ ਜੇ ਫੇਰਦੇ।
हाँ।
ਤੇ ਆ ਸਾਹਮਣੇ ਗੁਰੂ ਘਰ ਹੈ ਤੇ ਆ ਪ੍ਰਵਾਸੀ ਆ ਜਿਹਨੇ ਖੋਖੇ ਲਾਏ ਇੱਥੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੁੱਖ ਜਥੇਦਾਰ ਜ਼ਿਲ੍ਹੇ ਦਾ, ਤੇ ਨਿਰਮਲ ਅਕਾਲ ਬੁੰਗਾ ਗੁਰਦੁਆਰਾ ਸਾਹਿਬ ਤੋਂ ਅਸੀਂ ਪਹੁੰਚੇ ਇੱਥੇ। ਅੱਜ ਸਾਨੂੰ ਇੱਥੋਂ ਨਾ ਕਿੰਨੇ ਦਿਨ ਤੋਂ ਸਾਨੂੰ ਖਬਰ ਆ ਰਹੀਆਂ ਸੀ, ਸਾਡੇ ਪ੍ਰਧਾਨ ਸਾਹਿਬ ਜੀ ਆ ਗੁਰਦੁਆਰਾ ਸਾਹਿਬ ਦੇ, ਤੇ ਸਕੂਲ ਦੇ ਵਿੱਚੋਂ ਵੀ ਸਾਨੂੰ ਖਬਰ ਮਿਲੀ ਸੀਗੀ ਵੀ ਇੱਕ ਕੁਛ ਪ੍ਰਵਾਸੀ ਲੋਕ ਸਿਗਰਟਾਂ ਬੀੜੀਆਂ ਵੇਚਦੇ ਨੇ। ਜੇ ਆਈ ਆਣ ਕੇ ਦੇਖਿਆ ਵੀ ਵਾਕਈ ਬੀੜੀਆਂ ਸਿਗਰਟਾਂ ਦੇ ਖੋਖੇ ਨਿਕਲੇ ਇੱਥੋਂ।
ਅੱਛਾ ਜੀ।
ਬੀੜੀਆਂ ਸਿਗਰਟਾਂ ਵੇਚਦੇ ਆ, ਵਿਕਾਉਂਦੇ ਵੀ ਕਿੰਨਾ ਕੋਲੋਂ? ਨਿੱਕੇ ਨਿੱਕੀਆਂ ਕੁੜੀਆਂ ਧੀਆਂ ਭੈਣਾਂ ਨੇ, ਉਹਨਾਂ ਕੋਲੋਂ ਵਿਕਾਉਂਦੇ ਨੇ। ਇਹ ਕੀ ਗੱਲ ਵੀ ਸਾਡੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ? ਆਪਣੀਆਂ ਧੀਆਂ ਭੈਣਾਂ ਕੋਲੋਂ ਪ੍ਰਵਾਸੀ ਲੋਕ ਨਿੱਕੇ ਨਿੱਕੀਆਂ ਬੱਚੀਆਂ ਕੋਲੋਂ ਕਿਉਂ ਬੀੜੀਆਂ ਸਿਗਰਟਾਂ ਵਿਕਾਉਂਦੇ ਆ, ਕਿਉਂ ਨਸ਼ਾ ਵਿਕਾਉਂਦੇ ਹੈਗੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਬਿਹਾਰ ਦੇ ਵਿੱਚੋਂ ਆ ਗਏ ਹੋ, ਪੰਜਾਬ ਦੇ ਵਿੱਚ ਆਣ ਕੇ ਰੋਟੀ ਥਾਲੀ ਦੇ ਵਿੱਚ ਬਹਿ ਕੇ ਰੋਟੀ ਖਾਂਦੇ ਹੋ, ਪੰਜਾਬ ਦੀ ਥਾਲੀ ਦੇ ਵਿੱਚ ਤੁਸੀਂ ਸੁਰਾਖ ਕਰਦੇ ਪਏ ਹੋ? ਸੁਰਾਖ ਹੀ ਕਰਦੇ ਪਏ ਆ ਇਹ ਆਪਣੇ ਪੰਜਾਬ ਦੇ ਵਿੱਚ। ਸਾਡੇ ਬੱਚਿਆਂ ਨੂੰ ਨਿੱਕੇ ਨਿੱਕੇ ਨਾਲ ਸਕੂਲ, ਪਹਿਲਾਂ ਸਕੂਲ ਜਾਣਗੇ। ਇੱਥੋਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਇੱਥੋਂ ਸਿਗਰਟਾਂ ਲੈ ਕੇ ਪਿੱਛੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਸਿਗਰਟਾਂ ਪੀਂਦੇ ਆ। ਉਹ ਸਾਨੂੰ ਵੀਡੀਓ ਅਜੇ ਪਹੁੰਚਣੀ ਨਹੀਂ ਸੀ, ਸਾਡੇ ਪਹਿਲੇ ਆ ਕੇ ਵੀਡੀਓ ਪਹੁੰਚਣ ਵਾਲੀ ਸੀ। ਕਹਿੰਦੇ ਬਾਬਾ ਜੀ ਤੁਹਾਨੂੰ ਵੀਡੀਓ ਬਣਾ ਕੇ ਭੇਜਣੀ ਸੀਗੀ, ਪਰ ਸਾਡੇ ਕੋਲ ਅਜੇ ਪਹੁੰਚੀ ਨਹੀਂ ਹੈਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਇਹਨਾਂ ਨੂੰ ਵੀ ਜਿੰਨੇ ਵੀ ਪ੍ਰਵਾਸੀ ਲੋਕ ਆ, ਮੇਰੇ ਵੀਰ ਆ, ਨਸ਼ਾ ਕੋਈ ਵੀ ਸਕੂਲ ਹੋਵੇ, ਕੋਈ ਮੰਦਿਰ ਹੋਵੇ, ਕੋਈ ਮਸਜਿਦ ਹੋਵੇ, ਇੱਦਾਂ ਦੀ ਚੀਜ਼ ਨਹੀਂ ਵਿਕਣੀ ਚਾਹੀਦੀ ਹੈਗੀ ਗੀ। ਬਾਕੀ ਹਾਂਜੀ
ਬਾਬਾ ਜੀ, 30 ਸਾਲ ਤੋਂ ਇਹ ਕੰਮ ਹੋ ਰਿਹਾ, ਤੁਹਾਨੂੰ ਹੁਣ ਜਾਗ ਆਈ ਆ?
ਬਾਬਾ ਜੀ, ਬੇਟਾ ਜੀ, ਜੇ ਮੈਨੂੰ ਪਤਾ ਲੱਗੂਗਾ, ਜੇ ਤੁਸੀਂ ਮੈਨੂੰ ਬੋਲੋਗੇ, ਤੁਹਾਡੀ ਜੀਭ ਦੇ ਵਿੱਚ, ਪੁੱਤਰ ਮੇਰੀ ਗੱਲ ਸੁਣ, ਤੁਸੀਂ ਜੀਭ ਦੇ ਵਿੱਚੋਂ ਜੇ ਬੋਲੋਗੇ ਤਾਂ ਹੀ ਮੇਰੇ ਕੋਲ ਆਵਾਜ਼ ਪਹੁੰਚੂਗੀ। ਜੇ ਪ੍ਰਧਾਨਾਂ ਨੇ ਮੈਨੂੰ ਦੱਸਿਆ ਤੇ ਤਾਂ ਹੀ ਪਤਾ ਲੱਗਿਆ, ਤਾਂ ਹੀ ਮੈਂ ਆਇਆ।
ਪ੍ਰਧਾਨਾਂ ਨੂੰ ਵੀ ਕੀ ਲੱਗਦਾ ਕਿ 30 ਸਾਲ ਬਾਅਦ ਜਾਗ ਆ ਰਹੀ ਹੈ ਹੁਣ?
ਇਹ ਤਾਂ ਦੇਖੋ ਜੀ, ਉਹਨਾਂ ਨੂੰ ਪੁੱਛੋ।
ਗਲਤੀ ਕਿਹਦੀ ਮੰਨ ਰਹੇ ਹੋ ਇੱਥੇ?
ਮੈਂ ਗਲਤੀ ਪ੍ਰਧਾਨਾਂ ਦੀ ਮੰਨਦਾ ਤੇ ਕੁਛ ਪ੍ਰਵਾਸੀ ਲੋਕਾਂ ਦੀ ਮੰਨਦਾ।
ਅੱਛਾ ਜੀ, ਅੱਛਾ, ਬੋਲੋ ਬੋਲੋ ਬੋਲੋ।
ਮੈਂ ਕੁਛ ਪ੍ਰਧਾਨਾਂ ਦੀ ਗਲਤੀ ਮੰਨਦਾ, ਕੁਛ ਉਹ ਜਿਹੜੇ ਸਰਦਾਰ ਲੋਕ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ। ਕਹੂੰਗਾ ਮੈਨੂੰ ਬੰਦੇ ਨਹੀਂ ਕਹੂੰਗਾ, ਸਰਦਾਰ ਨਹੀਂ ਕਹੂੰਗਾ, ਉਹ ਭੇਡਾਂ ਨੇ ਸਾਡੇ ਵਿੱਚ ਵੜੀਆਂ ਹੋਈਆਂ। ਇਹ ਅਸਲੀ ਭੇਡੀਆਂ ਨੇ ਜਿਹੜੀਆਂ ਸਾਡੀਆਂ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਵਿਕਾ ਰਹੇ ਗੁਰੂ ਘਰਾਂ ਦੇ ਸਾਹਮਣੇ।
ਬਾਬਾ ਜੀ, ਮੇਰੀ ਗੱਲ ਧਿਆਨ ਨਾਲ ਸੁਣੋ। ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਨਸ਼ਾ ਮੁਕਤ ਖਤਮ, ਨਸ਼ਾ ਖਤਮ ਕਰਾਂਗੇ, ਇਹ ਤਾਂ ਨਸ਼ਾ ਦਿਨੋਂ ਦਿਨ ਵਧੀ ਜਾ ਰਿਹਾ ਵਾ।
ਉਹ ਤਾਂ ਮਹਾਰਾਜ ਕਰਦੇ ਹੀ ਪਏ ਆ, ਸਰਕਾਰ ਕਿੱਥੋਂ ਕਰ ਦੂਗੀ? ਉਹ ਝੂਠੀਆਂ ਸੋਹਾਂ ਖਾ ਕੇ, ਸੋਹਾਂ ਖਾ ਲਈਆਂ ਗੁਟਕੇ ਲੈ ਲੈ ਕੇ, ਹਜੇ ਤੱਕ ਚਿੱਟਾ ਨਹੀਂ ਬੰਦ ਹੋਇਆ ਸਾਡਾ, ਤੇ ਬੀੜੀਆਂ ਸਿਗਰਟਾਂ ਕਿੱਥੋਂ ਬੰਦ ਕਰਾਵਾਂਗੇ?
ਬੀੜੀਆਂ ਸਿਗਰਟਾਂ ਚੱਲਦੀਆਂ ਪਈਆਂ, ਸਰੇਆਮ ਚੱਲਦੀਆਂ, 30 ਸਾਲ ਤੋਂ ਚੱਲਦੀਆਂ, 2 ਮਹੀਨਿਆਂ ਤੋਂ ਚੱਲਦੀਆਂ ਪਈਆਂ। ਜਿਹੜੀ ਆਉਣ ਦੀ ਜਿਹੜੀ ਪੀੜ੍ਹੀ ਆ, ਉਹ ਬੱਚਿਆਂ ਨੂੰ ਕੀ ਆਪਾਂ ਦੱਸਾਂਗੇ?
ਉਹੀ ਤਾਂ ਮੈਂ ਕਹਿਣਾ ਚਾਹੁੰਦਾ, ਜੇ ਸਾਨੂੰ ਪਤਾ ਲੱਗਿਆ, ਅਸੀਂ ਆਏ ਆ, ਸਾਨੂੰ ਦੁੱਖ ਆ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ, ਅਸੀਂ ਤਾਂ ਹੀ ਮੁੱਦਾ ਚੁੱਕਿਆ। ਜੇ ਸਾਨੂੰ ਕੀ ਲੋੜ ਸੀ ਮੁੱਦਾ ਚੁੱਕਣ ਦਾ, ਪੱਤਰਕਾਰ ਜੀ? ਤੇ ਜੇ ਸਾਨੂੰ ਪਤਾ ਲੱਗਿਆ ਅੱਜ ਜੇ ਸੈਂਟ ਛਿੜਕਿਆ ਅੱਜ ਤੇ ਤਾਂ ਹੀ ਖੁਸ਼ਬੂ ਖਿਲ ਰਹੀ ਆ, ਤੇ ਜੇ ਸੈਂਟ ਨਹੀਂ ਖਿਲਰੇ ਤਾਂ ਕਿੱਥੋਂ ਖੁਸ਼ਬੂ ਆਉਣੀ ਸੀਗੀ? ਮੈਨੂੰ ਇਹ ਦੱਸੋ।
ਪੰਜਾਬ ਦਾ ਸਕੂਲ ਬਿਲਕੁਲ ਸਾਹਮਣੇ ਆ ਤੇ ਸਕੂਲ ਦੇ ਪ੍ਰਿੰਸੀਪਲ ਟੀਚਰ ਨੂੰ ਇਹ ਆਵਾਜ਼ ਚੁੱਕਣੀ ਚਾਹੀਦੀ ਸੀ ਕਿ ਉਹਨਾਂ ਦੇ
ਉਹ ਮੈਨੂੰ ਲੱਗਦਾ ਉਹਨਾਂ ਦੇ ਸਕੂਲ ਦੇ ਪੈਸੇ ਘੱਟ ਵਗਦੇ ਨੇ, ਅੱਜ ਛੁੱਟੀ ਹੈ ਨਾ ਤਾਂ ਕਰਕੇ, ਐਤਵਾਰ ਕਰਕੇ। ਤੇ ਤਾਂ ਜੇ ਨਾ ਆਉਂਦੇ ਆ, ਪਹਿਲਾਂ ਆਉਂਦੇ, ਫਿਰ ਅਸੀਂ ਉਹਨਾਂ ਨੂੰ ਵੀ ਪੁੱਛਦੇ ਵੀ ਕੀ ਗੱਲ ਆ। ਮੈਨੂੰ ਲੱਗਦਾ ਉਹ ਵੀ ਵਿਕੇ ਹੋਏ ਆ, ਨਾਲ ਹਿੱਸਾ ਜਾਂਦਾ ਉਹਨਾਂ ਦਾ, ਚਾਹ ਪੱਤੀ ਹੈਗੀ ਵਿੱਚ, ਚਾਹ ਚੂ ਜਾਂਦੀ ਹੈਗੀ ਆ, ਤਾਂ ਕਰਕੇ ਇਹਨਾਂ ਨੂੰ ਰੋਕ ਨਹੀਂ ਸਕੇ।
ਪੰਜਾਬ ਤੇ ਨਸ਼ਾ ਨਾਮ ਦਾ ਕਲੰਕ ਹੈ, ਕੀ ਲੱਗਦਾ ਕਿ ਇਹ ਬਣਾ ਰਹੇ ਨੇ ਸਾਰੇ ਮਿਲ ਕੇ?
ਬਣਾ ਹੀ ਰਹੇ ਜੀ, ਹੁਣ ਵੇਚਦੇ ਤਾਂ ਆਪਾਂ ਇਹਨਾਂ ਕੋਲ ਨਿਕਲਿਆ ਤਾਂ ਇਹਨਾਂ ਨੂੰ ਕਵਾਂਗੇ। ਜੇ ਪੰਜਾਬੀ ਵੇਚੂਗਾ ਅਸੀਂ ਪੰਜਾਬੀ ਨੂੰ ਕਵਾਂਗੇ, ਜੇ ਪ੍ਰਵਾਸੀ ਅੱਜ ਵੇਚ ਰਿਹਾ ਹੈਗਾ ਤੇ ਪ੍ਰਵਾਸੀ ਨੂੰ ਕਵਾਂਗੇ। ਉਹਨਾਂ ਕੋਲੇ ਬੀੜੀਆਂ ਸਿਗਰਟਾਂ ਨਿਕਲੀਆਂ ਨੇ। ਸਾਹਮਣੇ ਤੁਹਾਡੇ ਸਾਹਮਣੇ ਸਕੂਲ ਹੈ, ਸਾਹਮਣੇ ਗੁਰਦੁਆਰਾ ਸਾਹਿਬ ਹੈ, ਇਹ ਸੋਭਾ ਚੀਜ਼ਾਂ ਦਿੰਦੀਆਂ ਜਾਂ ਨਹੀਂ ਦਿੰਦੀਆਂ, ਮੈਨੂੰ ਇਹ ਦੱਸਿਆ ਜਾਵੇ। ਸੰਗਤਾਂ ਨੂੰ ਵੀ ਬੇਨਤੀ ਹੈ।
ਹਾਂਜੀ।
ਸਰ।
ਹਾਂਜੀ ਪ੍ਰਧਾਨ ਜੀ।
ਇਹ ਪਹਿਲਾਂ ਤਾਂ ਇਹ ਗੱਲ, ਇਹ ਇੱਥੇ ਹੈਗਾ ਵੋਟਾਂ ਵਾਲਾ। ਪਹਿਲਾਂ ਪ੍ਰਧਾਨ ਸੀਗੇ ਵੋਟਾਂ ਵਾਲੇ, ਅਸੀਂ ਪ੍ਰਧਾਨ ਸੀਗੇ, ਅਸੀਂ ਗੁਰਦੁਆਰੇ ਦੀ ਸੇਵਾ ਕਰਨੀ ਆ।
ਅੱਛਾ ਜੀ।
ਅਸੀਂ ਗੰਦ ਨਹੀਂ ਪੈਣ ਦੇਣਾ ਗੁਰਦੁਆਰੇ 'ਚ।
ਜੀ ਪ੍ਰਧਾਨ ਜੀ, ਉਹ ਗੁਰਦੁਆਰੇ ਸਾਹਮਣੇ ਇੱਕ ਬੰਦਾ 30 ਸਾਲ ਤੋਂ ਬੀੜੀਆਂ ਸਿਗਰਟਾਂ ਵੇਚਦੇ ਆ ਰਿਹਾ, ਉਹ ਕਹਿੰਦੇ ਪ੍ਰਧਾਨ ਜੀ ਨੂੰ ਪਤਾ ਵਾ।
ਉਹ ਪੁਰਾਣਿਆਂ ਨੂੰ ਪਤਾ ਜੇ, ਮੈਨੂੰ ਹੁਣ ਪਤਾ ਲੱਗਾ, ਮੈਂ ਚਾਹੇ ਮੁੱਦਾ ਚੱਕਿਆ।
ਤੁਸੀਂ ਇੱਥੇ ਕਿੰਨੀ ਦੇਰ ਤੋਂ ਹੈਗੇ ਹੋ?
ਮੈਂ ਪਿਛਲੇ ਸਾਲ ਤੋਂ, ਲੋਹੜੀ ਤੋਂ।
ਪਿਛਲੇ ਸਾਲ ਤੋਂ ਤੁਹਾਨੂੰ ਇਸ ਸਾਲ ਤੋਂ ਪਤਾ ਹੈਗਾ ਤੁਹਾਨੂੰ?
ਮੈਂ ਐ ਸਾਲ ਆਹੀ ਸਾਲ। 9 ਮਹੀਨੇ ਹੋ ਗਏ।
ਮਾੜੀ ਤੁਹਾਨੂੰ ਨੌਲੇਜ ਨਹੀਂ ਆਈ?
ਮੈਂ ਇਹ ਅਨਾਉਂਸਮੈਂਟ ਕਰ ਰਿਹਾ ਜਾਂ ਗਰੀਬ ਦੀ ਕੋਈ ਨਹੀਂ ਸੁਣਦਾ, ਤਗੜੇ ਆ ਬੰਦੇ ਜਿਨ੍ਹਾਂ
ਯਾਨੀ ਕਿ ਤਗੜੇ ਬੰਦੇ ਦੀ ਇਹ ਸੁਣੀ ਜਾਂਦੀ ਹੈ।
ਜਿਨ੍ਹਾਂ ਦੁਕਾਨਾਂ 'ਚ ਬੈਠੇ ਤਗੜੇ ਬੰਦੇ ਆ, ਉਹ ਕਹਿੰਦੇ ਅਸੀਂ ਕੀ ਸਮਝਦੇ ਕਿਸੇ ਨੂੰ। ਆਹ ਗੱਲ ਆ ਇੱਥੇ।
ਅੱਜ ਜਥੇਬੰਦੀ ਪੂਰੀ ਤਿਆਰ ਹੋ ਕੇ ਇੱਥੇ ਆ ਕੇ ਸਾਰਾ ਇਹਨਾਂ ਨੇ ਇਹ ਬੰਦ ਕਰਾਇਆ।
ਧੰਨਵਾਦ ਇਹਨਾਂ ਦਾ।
ਹੁਣ ਅੱਗੇ ਤੋਂ ਹੈ ਜਾਣੀ ਕੀ ਹੈਗਾ ਮੈਟਰ ਕੀ ਹੈ, ਕੀ ਇਹ ਕੰਮ ਕਰਨਗੇ ਕਿ ਨਹੀਂ ਕਰਨਗੇ?
ਜੇ ਕਰਨਗੇ ਉਹ ਕੁੱਟ ਵੀ ਖਾਣਗੇ। ਹੁਣ ਇਹ ਵੀ ਤੁਹਾਨੂੰ ਗੱਲ, ਨਿਗਰਾਨੀ ਰੱਖਾਂਗੇ ਪੂਰੀ। ਠੀਕ ਆ ਨਹੀਂ? ਆਲੇ ਕੱਲ ਬੰਦਾ ਇੱਥੇ ਬੀੜੀਆਂ ਲੈ ਕੇ ਆ ਮੁੱਕਰ ਕੇ ਦੇਖ ਲਓ, ਹੁਣ ਅੰਦਰ ਨਿਕਲੇ ਨਹੀਂ ਬੀੜੀਆਂ ਪੂਰੀਆਂ ਨਿਕਲੀਆਂ। ਤਗੜਿਆਂ ਦੀ ਦੁਕਾਨਾਂ ਨੇ, ਅਸੀਂ ਗਰੀਬ ਬੰਦੇ ਆ। ਸਮਝ ਗਿਆ? ਮੈਂ ਐਤਕੀਂ ਪ੍ਰਧਾਨ ਬਣਿਆ, ਐਤਕੀਂ ਮਾਲਕ ਨੇ ਕਿਰਪਾ ਕੀਤੀ ਆ।
ਕਰਤੀ ਕਿਰਪਾ ਹੁਣ?
ਹਾਂਜੀ, ਕਿਰਪਾ ਹੋ।
ਲਓ ਜੀ ਪ੍ਰਧਾਨ, ਹਾਂਜੀ।
ਸਰ, ਲੀਗਲੀ ਕਿਵੇਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਰੋਡ ਤੇ ਖੜ ਕੇ ਸਕੂਲ ਕੋਈ ਇੱਕ ਦੇਖੋ 100-200 ਮੀਟਰ ਦਾਇਰਾ ਵੀ ਫਿਕਸ ਕੀਤਾ ਗਿਆ ਹੈ ਤੇ
ਨਹੀਂ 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 ਨਹੀਂ, ਕੋਈ ਗੁਰਦੁਆਰਾ ਵਾ, ਕੋਈ ਪ੍ਰਾਇਮਰੀ ਸਕੂਲ ਆ, ਇਹ ਕਾਨੂੰਨ ਬਣਿਆ ਹੋਇਆ, ਆਮ ਪਬਲਿਕ ਨੂੰ ਇਹ ਕਾਨੂੰਨ ਦਾ ਪਤਾ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਸਿੰਘਾਂ ਦੀ ਲੋੜ ਉਰੇ ਕਿਉਂ ਪਈ?
ਇਹ ਕਾਨੂੰਨ ਨੂੰ ਨਹੀਂ ਦਿਖਦਾ, ਇਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ। ਤੁਸੀਂ ਕੋਈ ਵੀ ਪ੍ਰਾਇਮਰੀ ਸਕੂਲ ਆ, ਕੋਈ ਗੁਰਦੁਆਰਾ ਵਾ, ਇਹ ਐਕਟ ਵਾ ਇੱਕ, ਤੁਸੀਂ 500 ਮੀਟਰ ਦੀ ਦੂਰੀ ਦੇ ਵਿੱਚ ਨਾ ਕੋਈ ਮੀਟ ਦੀ ਦੁਕਾਨ ਖੋਲ ਸਕਦੀ ਆ, ਨਾ ਕੋਈ ਸ਼ਰਾਬ ਦਾ ਠੇਕਾ ਖੋਲ ਸਕਦਾ, ਨਾ ਕੋਈ ਬੀੜੀਆਂ ਸਿਗਰਟਾਂ ਦਾ ਹੋ ਸਕਦਾ। ਇੱਕ ਪ੍ਰਾਇਮਰੀ ਸਕੂਲ ਆ, ਸਾਹਮਣੇ ਗੁਰਦੁਆਰਾ ਵਾ, ਇਹਨਾਂ ਨੂੰ ਇਹ ਨਹੀਂ ਦਿਖਦਾ। ਮੈਂ ਤਾਂ ਕਹਿੰਦਾ ਜਿਹੜੇ ਗੁਰਦੁਆਰੇ ਦੇ ਜਿਹੜੇ ਉਰੇ ਕੋਈ ਪੰਚਾਇਤ ਆ ਜਾਂ ਕੌਂਸਲਰ ਆ, ਮੈਨੂੰ ਨਹੀਂ ਪਤਾ ਕੌਣ ਆ ਇਹਨਾਂ ਦੇ ਮੋਹਤਬਾਰ ਪਿੰਡ ਦੇ, ਉਹਨਾਂ ਨੂੰ ਨਹੀਂ ਦਿਖਦਾ ਵੀ ਇੱਕ ਬੱਚੇ ਜਦੋਂ ਸਕੂਲ ਤੋਂ ਬਾਹਰ ਛੁੱਟੀ ਕਰਦੇ ਆ ਤੇ ਉਹ ਬਾਹਰ ਗੁਟਕਾ ਖਾਊਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਬੱਚਾ ਵਾ ਉਹ ਕੱਲ ਨੂੰ ਉਹਨਾਂ ਨੇ ਵੱਡੇ ਹੋਣਾ, ਉਹ ਬਚਪਨ ਦੇ ਵਿੱਚ ਹੀ ਇਹ ਗੁਟਕੇ ਖਾਣ ਲੱਗ ਜਾਣ ਤੇ ਬੀੜੀਆਂ ਸਿਗਰਟਾਂ ਦੇਖ ਲੈਣ।
ਇਹ ਤਾਂ 150 ਕਿਲੋਮੀਟਰ ਦਾ ਦਾਇਰਾ ਹੀ ਹੈ, ਕੀ ਕਾਨੂੰਨੀ ਕਾਰਵਾਈ ਦੇਖ
ਮੈਂ ਕਿਹਾ ਜੀ 500 ਮੀਟਰ ਦਾ ਦਾਇਰਾ ਵਾ, 500 ਮੀਟਰ ਦੇ ਦਾਇਰੇ ਤੋਂ ਬਾਹਰ ਜਿਹੜਾ ਸ਼ਰਾਬ ਦੇ ਠੇਕੇ ਜਿਹੜੇ, ਇਹ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇਹ ਹੈਗਾ ਵਾ, ਕਾਨੂੰਨ ਬਣਿਆ ਹੋਇਆ ਇਹਦਾ, ਪਰ ਆਪ ਲੋਕਾਂ ਨੂੰ ਪਤਾ ਨਹੀਂਗਾ। ਇੱਕ ਕਿਰਾਏ 5-4 ਹਜ਼ਾਰ ਰੁਪਏ ਦੇ ਕਿਰਾਏ ਦੇ ਪਿੱਛੇ ਆਪਣੇ ਇਹਨਾਂ ਨੇ ਗੁਰੂ ਨੂੰ ਵੀ ਆਪਾਂ ਦੀ ਬੇਅਦਬੀ ਕਰਦੇ ਪਏ ਆ।
ਕਾਰਵਾਈ ਕੀ ਬਣਦੀ ਹੈ?
ਕਾਰਵਾਈ ਤਾਂ ਇਹ ਬਣਦੀ ਹੈ ਜੀ, ਮੈਂ ਕਹਿੰਦਾ ਵੀ ਮੈਂ ਤਾਂ ਆਪ ਕਹਿੰਦਾ, ਮੈਂ ਹਰੇਕ ਵਾਰੀ ਮੀਡੀਆ 'ਚ ਕਹਿੰਦਾ ਵੀ ਇਹ ਸਿੰਘਾਂ ਦੀ ਲੋੜ ਪੈਂਦੀ ਕਿਉਂ ਆ, ਇਹਨਾਂ ਨੂੰ ਕਿਉਂ ਇਸਤੇਮਾਲ ਕੀਤਾ ਜਾਂਦਾ?
ਸਾਨੂੰ ਕੋਈ
ਫਿਰ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਗਲਤ ਕੀਤਾ ਜਾਂਦਾ ਵੀ ਇਹਨਾਂ ਨੂੰ ਕਿਉਂ ਜਾਂਦੇ, ਲੋੜ ਹੀ ਨਾ ਪਵੇ। ਜੇ ਪ੍ਰਸ਼ਾਸਨ ਆਪਣਾ ਕੰਮ ਟਾਈਮ ਸਿਰ ਕਰੇ, ਸਕੂਲ ਦੇ ਮੂਹਰੇ ਆਪਾਂ ਇਹ ਨਸ਼ਾ ਵੇਚ ਹੀ ਨਹੀਂ ਸਕਦੇ।
ਜ਼ਿੰਮੇਵਾਰੀ ਕਿਹਦੀ ਕਿਹਦੀ ਬਣਦੀ ਹੈ?
ਇਹ ਮੈਂ ਤਾਂ ਕਹਿੰਦਾ ਇਹ ਜਿਹੜੀ ਜ਼ਿੰਮੇਵਾਰੀ ਆ ਜਾਂ ਇਸ ਜਗ੍ਹਾ ਜਿਹੜੀ ਹੈਗੀ ਆ, ਜਿੱਥੇ ਪੰਚਾਇਤ 'ਚ ਪੈਂਦੀ ਆ ਜਾਂ ਕੌਂਸਲ 'ਚ ਪੈਂਦੀ ਆ, ਉਹਦੀ ਉਰੇ ਮੈਨੇਜਮੈਂਟ ਤੇ ਗੁਰਦੁਆਰੇ ਦੀ ਕਮੇਟੀ, ਇਹ ਉਹ ਜ਼ਿੰਮੇਵਾਰ ਆ। ਅਸੀਂ ਉਹਨਾਂ ਨੂੰ ਵੀ ਜਾ ਕੇ, ਮੈਂ ਤਾਂ ਇਹ ਬਾਬਾ ਜੀ ਨੂੰ ਇੱਕ ਬੇਨਤੀ ਕਰੂੰਗਾ, ਜਿਹੜੀ ਜਥੇਬੰਦੀ ਆਈ ਆ, ਵੀ ਇਹ ਜਿਹੜੇ ਇਹ ਬੰਦੇ ਵੇਚਦੇ, ਇਹਨਾਂ ਨੂੰ ਤਾਂ ਇਹਨਾਂ ਨੇ ਕਰਤਾ ਵੀ ਕਮੇਟੀ ਨੂੰ ਵੀ ਇੱਕ ਲਿਖਤੀ ਲਓ ਉਹਨਾਂ ਤੋਂ ਵੀ ਜੇ ਤੁਹਾਡੇ ਇਹ ਹਫਤਾ 10 ਦਿਨ ਇਹ ਰੋਜ਼ ਰੋਜ਼, ਅੱਜ ਬਾਬਾ ਜੀ ਉਰੇ ਆਏ ਆ, ਕੱਲ੍ਹ ਨੂੰ ਕਿਤੇ ਹੋਰ ਵੀ ਇਹਨਾਂ ਨੇ ਜਾਣਾ ਵਾ, ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਇਹ ਕਹਿੰਦੇ ਵੀ ਮੈਨੂੰ ਮੈਸੇਜ ਇੱਕ ਮਹੀਨਾ ਪਹਿਲਾਂ ਮਿਲਿਆ ਸੀ, ਇੱਕ ਮਹੀਨੇ ਬਾਅਦ ਉਰੇ ਆ ਰਹੇ ਆ। ਇਸ ਕਰਕੇ ਵੀ ਜਿਹੜੀ ਗੁਰਦੁਆਰੇ ਦੀ ਕਮੇਟੀ ਆ, ਉਹ ਇਹਦਾ ਖਿਆਲ ਰੱਖੇ। ਜੇ ਬਾਈ ਚਾਂਸ ਫੇਰ ਵੀ ਨਹੀਂ ਆਉਂਦੇ, ਕਿੱਥੇ ਕਿੱਥੇ ਲੜੀ ਜਾਊਗੇ ਇਹ?
ਹੁਣ ਕਾਰਵਾਈ ਕੀ ਦੇਖ
ਬਾਬਾ ਜੀ, ਬਾਬਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਇਹ ਅੱਜ ਨਿਹੰਗ ਸਿੰਘ ਆਪਣੇ ਬਾਬਾ ਜੀ ਸਾਰੇ ਇਕੱਠੇ ਹੋ ਕੇ ਆਏ ਆ, ਇਹ ਇੱਕ ਮਹੀਨੇ ਦੇ ਵਿੱਚ ਨਹੀਂ ਇਹ ਸੁਧਰੇ ਇਹ?
ਹਾਂ, ਹਾਂਜੀ। ਇਹ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਇਹ ਸੀ, ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਬਾਬਾ ਜੀ ਨੇ ਵੀ ਮੈਨੂੰ ਸਬੂਤ ਚਾਹੀਦਾ।
ਹਾਂ।
ਫਿਰ ਇਹਨਾਂ ਨੇ 10-15 ਦਿਨ, ਇਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ, ਇਹਨਾਂ ਨੇ ਉਰੇ ਬੰਦੇ ਭੇਜੇ ਵੀ ਵਾਕਈ ਜਿਹੜੇ ਬੰਦੇ ਸਾਨੂੰ ਸ਼ਿਕਾਇਤ ਕਰਦੇ ਆ ਉਹ ਸਹੀ ਆ, ਵੀ ਗਲਤ ਤਾਂ ਨਹੀਂ।
ਹਾਂ,
ਜਦੋਂ ਇਹਨਾਂ ਨੂੰ ਪੂਰਾ ਪ੍ਰੂਫ ਮਿਲ ਗਏ, ਫੇਰ ਇਹ ਆਏ ਆ।
ਹਾਂ।
ਅਸੀਂ ਵੀ ਇਹਨਾਂ ਨੂੰ ਬਾਬਾ ਜੀ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਆਪਾਂ ਪੱਕੇ ਪ੍ਰੂਫ ਨਾਲ ਹੀ ਜਾਇਆ ਕਰੋ, ਇਹ ਕਾਨੂੰਨੀ ਰਾਈਟ ਆ।
ਹਾਂ।
ਬਾਬਾ ਜੀ ਕਦੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਇਹ ਮੈਂ ਇਹਨਾਂ ਦੀ ਇਹ ਸਿਫਤ ਦੇਖੀ ਆ, ਇਹ ਸਬੂਤ ਦੇ ਮੁਤਾਬਕ ਜਾਂਦੇ ਆ।
ਹਾਂ।
ਇਹਨਾਂ ਨੂੰ ਫਿਰ ਉਹਨਾਂ ਨੇ ਆਪਣੇ ਬੰਦੇ ਭੇਜ ਕੇ ਇਹਨਾਂ ਨੇ ਦੇਖਿਆ ਵੀ ਕੋਈ ਬੀੜੀ ਸਿਗਰਟ ਵੇਚਦਾ ਤਾਂ ਨਹੀਂ ਕਿਸੇ ਪਰਦੇਸੀ ਨੂੰ। ਅਸੀਂ ਵੀ ਕਹਿੰਦੇ ਆ ਪਰਦੇਸੀ ਬੰਦੇ ਉਰੇ ਆਉਂਦੇ ਆ, ਕੰਮ ਕਰਨ ਆ ਕੇ ਆਪਣਾ ਕਮਾਣ, ਪਰ ਇਹ ਜੇ ਸਾਡੇ ਗੁਰੂ ਘਰ ਦੇ ਉੱਤੇ ਆ ਕੇ ਜੇ ਇਦਾਂ ਦੀ ਨੌਬਤ ਆਈ, ਅਸੀਂ ਤਾਂ ਨਹੀਂ ਛੱਡਣੇ ਹੈਗੇ। ਅਸੀਂ ਤਾਂ ਸਿੰਘਾਂ ਨੂੰ ਕਵਾਂਗੇ ਵੀ ਤੁਸੀਂ ਆਪਣਾ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਮੇਟੀ ਨੂੰ, ਉਰੇ ਮੋਹਤਬਾਰ ਬੰਦਿਆਂ ਨੂੰ, ਇਹ ਚੀਜ਼ਾਂ ਤੁਸੀਂ ਆਪਣੇ ਆਪ ਦੇਖ ਲਿਆ ਕਰੋ, ਤੁਹਾਨੂੰ ਇਹ ਸਿੰਘਾਂ ਦੀ ਲੋੜ ਹੀ ਨਾ ਪਵੇ।
ਜੀ।
ਸਿੰਘਾਂ ਦੀ ਲੋੜ ਪੈਂਦਾ ਜੀ ਇੱਥੇ ਤਾਂ ਵੋਟਾਂ ਲਾਲਚ।
ਮੈਂ ਕਿਹਾ ਜੀ ਪਤਾ ਗੱਲ ਕੀ ਆ, ਮੇਰੀ ਗੱਲ ਸੁਣੋ, ਜਦੋਂ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਤਾਂ ਇੱਕ ਸਰਬੱਸ ਦਾਨੀ ਸੀਗੇ, ਉਹਨਾਂ ਦਾ ਜਿਹੜਾ ਘੋੜਾ ਸੀਗਾ ਉਹ ਇੱਕ ਤਮਾਕੂ ਦੇ ਖੇਤ ਵਿੱਚ ਹੀ ਸੁੰਘ ਕੇ ਕਹਿੰਦਾ ਮੈਂ ਨਹੀਂ ਜਾਣਾ, ਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਤੂੰ ਕਿਉਂ ਨਹੀਂ ਜਾਣਾ?
ਤਾਂ ਪਈ ਆ ਸਿੰਘਾਂ ਦੀ ਲੋੜ, ਇਹ ਤੁਹਾਨੂੰ ਕੀ ਸਮਝਦੇ ਅਸੀਂ? ਹਾਂ, ਕਿੱਥੇ ਮੁੜਿਆ ਆ?
ਉਹ ਕਹਿੰਦੇ ਵੀ ਨਹੀਂ ਮੈਂ ਨਹੀਂ ਜਾਣਾ, ਇਹ ਤਾਂ ਤਮਾਕੂ ਦਾ ਖੇਤ ਆ। ਉਹਨਾਂ ਦੇ ਘੋੜੇ ਤੱਕ ਨਹੀਂ ਗਏ ਤੇ ਉਹ ਆਪ ਕਿੱਦਾਂ ਚੱਲ ਜਾਂਦੇ? ਇਸ ਕਰਕੇ ਮੈਂ ਇਹ ਜਿਹੜੀ ਕਹਿ ਰਿਹਾ ਮੈਂ ਇਹ ਕਾਨੂੰਨਨ ਵੀ ਗਲਤ ਆ, ਤੇ ਮੈਂ ਹਰ ਵਾਰੀ ਇਹੀ ਗੱਲ ਕਹਿੰਦਾ ਵੀ ਇਹ ਫੌਜਾਂ ਫਿਰ ਕਹਿੰਦੀਆਂ ਧੱਕਾ ਕਰਦੀਆਂ, ਵੀ ਉਹ ਤਾਂ ਹਥਿਆਰ ਲੈ ਕੇ ਆ ਜਾਂਦੇ ਆ, ਧੱਕਾ ਕਰਦੀਆਂ ਵਾ। ਇਹ ਜਿਹੜੇ ਕਮੈਂਟ ਕਰਨ ਵਾਲੇ ਆ ਉਹਨਾਂ ਨੂੰ ਵੀ ਚਾਹੀਦਾ ਵਾ, ਜਿਹੜੇ ਇਹਨਾਂ ਦੇ ਉੱਤੇ ਕਿਰਾਇਆ ਖਾਂਦੇ ਆ, ਮੈਂ ਕਹਿੰਦਾ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੂੰ ਇਹ ਨਹੀਂ ਦਿਖਦਾ ਵੀ ਮੂਹਰੇ ਸਕੂਲ ਵੀ ਆ, ਪ੍ਰਾਇਮਰੀ ਸਕੂਲ ਆ ਕਿ ਨਿੱਕੇ ਨਿੱਕੇ ਬੱਚੇ ਪੜ੍ਹਦੇ ਆ, ਤੇ ਮੂਹਰੇ ਗੁਰਦੁਆਰੇ ਵਾਲੇ ਆ, ਠੀਕ ਹੈ ਨਾ, ਇਹਨਾਂ ਨੂੰ ਵੀ ਚਾਹੀਦਾ।
ਉਹਨਾਂ ਦਾ
ਵਾਹਿਗੁਰੂ ਜੀ ਕਾ ਖਾਲਸਾ।
ਮਕਾਨ ਆ, ਉਹ ਕਿਰਾਏਦਾਰ ਤੋਂ ਪਹਿਲਾਂ ਪੁੱਛਣ ਵੀ ਕੀ ਕੰਮ ਕਰਨਾ, ਉਸ ਤੋਂ ਬਾਅਦ ਕਿਰਾਇਆ ਤੇ ਦਿੰਦਾ।
ਮੈਂ ਕਹਿੰਦਾ ਜੀ ਉਹ ਪਹਿਲੀ ਗੱਲ ਉਹਨਾਂ ਦਾ 11 ਮਹੀਨੇ ਦਾ ਐਗਰੀਮੈਂਟ ਹੋਣਾ ਚਾਹੀਦਾ। ਜਦੋਂ ਆਪਾਂ 11 ਮਹੀਨੇ ਦੇ, ਮੈਂ ਇੱਕ ਲਾਅ ਦੇ ਕਾਨੂੰਨ ਦੇ ਮੁਤਾਬਕ ਕਹਿ ਰਿਹਾ, ਜਦੋਂ ਤੁਸੀਂ ਆਪਾਂ ਕੋਈ ਐਗਰੀਮੈਂਟ ਦਾ ਕਰਦੇ ਆ 11 ਮਹੀਨੇ ਦਾ, ਉਹਦੇ ਵਿੱਚ ਲਿਖਿਆ ਜਾਂਦਾ ਤੁਸੀਂ ਕੰਮ ਕੀ ਕਰਨਾ, ਉਸ ਤੋਂ ਬਗੈਰ ਤੁਸੀਂ ਦੂਜਾ ਕੰਮ ਕਰੋਗੇ ਅਸੀਂ ਉਹਦੇ ਵਿੱਚ ਲਿਖਿਆ ਜਾਂਦਾ ਵਾ 11 ਮਹੀਨੇ ਦੇ ਐਗਰੀਮੈਂਟ 'ਚ। ਇੱਥੇ ਤਾਂ ਸਾਰਾ ਧੱਕਾ ਹੀ ਚੱਲਦਾ ਪਿਆ।
ਧੱਕਾ ਚੱਲਦਾ ਹੀ ਧੱਕਾ, ਕੋਈ ਨਹੀਂ ਪੁੱਛਦਾ।
ਇਹ ਧੱਕਾ ਤਾਂ ਚੱਲਦਾ ਜੀ, ਪੈਸਿਆਂ ਤੱਕ ਮਤਲਬ ਹੈ। ਜਿਹੜੇ ਸਾਡੇ ਪੰਜਾਬੀ ਭਾਈ ਆ, ਉਹਨਾਂ ਨੂੰ ਵੀ ਬੇਨਤੀ ਆ, ਭਰਾਵੋ ਤੁਸੀਂ ਦੁਕਾਨਾਂ ਦਿੰਦੇ ਹੋ, ਬੀੜੀਆਂ ਸਿਗਰਟਾਂ ਦਾ ਜ਼ਰੂਰ ਤੁਸੀਂ ਰੱਖਿਆ ਕਰੋ ਵੀ ਕਿ ਗੁਰੂ ਘਰ ਦੇ ਕੋਲੇ ਜਾਂ ਕੋਈ ਮਸਜਿਦ ਹੈਗੀ ਆ ਜਾਂ ਸਕੂਲ ਹੈਗਾ ਸਰਕਾਰੀ, ਇਹ ਬੱਚੇ ਆਪਣੇ ਬਰਬਾਦ ਹੋ ਰਹੇ ਆ। ਪੀੜ੍ਹੀ ਨੂੰ ਬਚਾਈਏ ਆਪਾਂ, ਕਿੱਧਰ ਨੂੰ ਤੁਰੇ ਪਏ ਹੈਗੇ ਆ, ਆਪਾਂ ਹੋਰ ਪਾਸੇ ਨਾ ਜਾਈਏ, ਇਹ ਚੀਜ਼ਾਂ ਵੱਲ ਜ਼ਰੂਰ ਦੇਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਇੰਨੀ ਕੁ ਡੇਂਜਰਸ ਹੈਗੀ ਹੈ ਕਿ ਬੰਦਾ ਸੁੰਨ ਹੋ ਜਾਂਦਾ ਤੇ ਵਾਰਦਾਤਾਂ ਕਰਦਾ। ਕੀ ਕਾਰਵਾਈ ਕੀਤੀ ਜਾਊਗੀ ਇਸ ਦੁਕਾਨਦਾਰ ਦੇ ਤੇ? ਕਹਿੰਦਾ ਮੇਰੇ ਕੋਲ
ਵੈਰੀਫਾਈ ਕਰਦੇ ਆ, ਵੈਰੀਫਾਈ ਕਰਦੇ ਆਏ ਆ ਦਰਖਾਸਤ ਲੈ ਕੇ, ਜੋ ਦਰਖਾਸਤ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਜੀ, ਲੇਕਿਨ ਨਸ਼ਾ ਵੇਚ ਸਕਦਾ ਕੋਈ ਦੁਕਾਨਦਾਰ?
ਨਹੀਂ, ਨਸ਼ਾ ਤਾਂ ਨਹੀਂ ਦੁਕਾਨ ਤੇ ਵੇਚ ਸਕਦਾ, ਫਿਰ ਵੀ ਇਹ ਨਸ਼ਾ ਕੀ ਆ ਵੈਰੀਫਾਈ ਕੀਤਾ ਜਾਊਗਾ।
ਲੇਕਿਨ ਸੀਪੀ ਸਾਹਿਬ ਨੇ ਕਿਹਾ ਸੀ ਪੇਪਰ ਵੀ ਨਹੀਂ ਵੇਚ ਸਕਦੇ, ਦੁਕਾਨ ਤੇ ਪੇਪਰ ਵੀ ਪਏ ਹੋਏ ਨੇ, ਉਹ ਜਿਹੜੇ ਵਾਈਟ ਪੇਪਰ ਹੁੰਦੇ ਨੇ।
ਕਾਹਦੇ ਪੇਪਰ ਕਿਹੜੇ? ਉਹ ਦੇਖ ਲੈਂਦੇ ਆ, ਅਸੀਂ ਤਾਂ ਆਏ ਹੀ ਆ ਤੇ ਵੈਰੀ ਕੀਤੀ ਜਾਊ।
ਜੀ, ਮਤਲਬ ਕਾਰਵਾਈ ਅਮਲ 'ਚ ਕੀਤੀ ਜਾਊਗੀ।